ਚਲੋ ਜੀ, ਅੱਜ ਆਪਾਂ ਆ ਗਏ ਹਾਂ ਘਨੌਰ ਖੁਰਦ ਦੇ ਮੇਲੇ ਤੇ। ਇਹ ਜਗ੍ਹਾ ਸੰਗਰੂਰ ਜ਼ਿਲ੍ਹੇ 'ਚ ਪੈਂਦੀ ਹੈ। ਘਨੌਰ ਕਲਾਂ ਤੇ ਘਨੌਰ ਖੁਰਦ ਦੋ ਪਿੰਡ ਇਹ ਪੈਂਦੇ ਆ। ਇਹ ਘਨੌਰ ਖੁਰਦ ਮੇਲਾ ਲੱਗਦਾ ਨੌਮੀ ਦਾ ਤੇ ਇੱਥੇ ਮਿੱਟੀ ਕੱਢੀ ਜਾਂਦੀ ਹੈ। ਚੌਲਾਂ ਦੀ ਕੜਾਹੀ ਵਗੈਰਾ ਤੇ ਹੋਰ ਆਦਿ ਸਮਾਨ ਇੱਥੇ ਮੱਥਾ ਟੇਕਿਆ ਜਾਂਦਾ। ਇੱਥੇ ਮੱਥਾ ਟੇਕਦਾ ਬਾਏ, ਵੀਡੀਓ ਬਣਾ ਕੇ ਉਹ ਕਰਦਾ। ਗਰਮੀ ਬਹੁਤ ਆ ਅੱਜ, ਪੱਖੇ ਬੰਦ ਹੋ ਗਏ ਮੇਰੇ ਖਿਆਲ ਨਾਲ ਇਧਰੋਂ ਸਾਈਡ ਤੋਂ ਜਿਹੜੇ ਟੈਂਟ ਵਾਲੇ ਲਾਏ ਹੋਏ। ਇਹ ਜਗ੍ਹਾ ਬਣੀ ਹੋਈ ਜਿਹੜੀ ਤੁਸੀਂ ਦੇਖ ਰਹੇ ਹੋ, ਤੇ ਇੱਥੇ ਮੱਥਾ ਟੇਕਦਾ ਹੈ ਲੋਕ। ਮੱਥਾ ਟੇਕ ਕੇ ਫਿਰ ਇੱਧਰ ਅੰਦਰ ਦੀ ਹੋ ਕੇ ਬਾਹਰ ਨਿਕਲਦੇ ਨੇ ਇੱਥੋਂ ਦੀ, ਤੇ ਫਿਰ ਬੈਕ ਸਾਈਡ ਇੱਥੇ ਮੱਥਾ ਟੇਕਿਆ ਜਾਂਦਾ। ਫਿਰ ਇੱਥੇ ਬਹਿ ਕੇ ਚੌਂਕੀ ਭਰਦੇ ਨੇ ਕੁਛ ਟਾਈਮ।